ਨਾ ਇਦਾਂ ਕਰੋ, ਗੁਰੂ ਦੀ ਮਰਜ਼ਾਦਾ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬਹਿ ਕੇ ਇਹ ਕੰਮ ਕਰਨ ਵਾਲਿਓ, ਤੁਸੀਂ ਕਦੀ ਬਖਸ਼ੇ ਨਹੀਂ ਜਾਓਗੇ।
ਬਹੁਤ ਸਾਰੇ ਲੜਕੇ ਲੜਕੀਆਂ ਆਪਣੇ ਘਰਦਿਆਂ ਦੀ ਮਰਜ਼ੀ ਤੋਂ ਬਿਨਾਂ ਹੀ ਕੋਰਟ ਮੈਰਿਜ ਕਰਵਾ ਲੈਂਦੀਆਂ ਨੇ ਅਤੇ ਕੋਰਟ ਮੈਰਿਜ ਦੇ ਲਈ ਗੁਰਦੁਆਰਾ ਸਾਹਿਬ ਦੇ ਵਿੱਚ ਲਾਵਾਂ ਫੇਰੇ ਜਾਂ ਮੰਦਿਰ ਦੇ ਵਿੱਚ ਫੇਰੇ ਜ਼ਰੂਰੀ ਹੁੰਦੇ ਨੇ ਅਤੇ ਇਸੇ ਚਲਦੇ ਭੋਲੇ ਭਾਲੇ ਲੜਕੇ ਲੜਕੀਆਂ ਨੂੰ ਆਪਣੇ ਜਾਲ 'ਚ ਫਸਾ ਕੇ ਕੁਝ ਗਲਤ ਤਰੀਕੇ ਨਾਲ ਉਹਨਾਂ ਦੇ ਲਾਵਾਂ ਫੇਰੇ ਕਰਵਾ ਰਹੇ ਨੇ, ਜਿਸ ਦੇ ਚਲਦੇ ਸਿੱਖ ਜਥੇਬੰਦੀਆਂ ਵੱਲੋਂ ਅੰਮ੍ਰਿਤਸਰ ਦਰਬਾਰ ਸਾਹਿਬ ਨਜ਼ਦੀਕ ਇੱਕ ਜਗ੍ਹਾ ਤੇ ਰੇਡ ਕੀਤੀ ਗਈ ਤੇ ਉੱਥੇ ਘਰ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਪਾਇਆ ਗਿਆ, ਜੋ ਕਿ ਉਸ ਥਾਂ ਤੇ ਗ੍ਰੰਥੀ ਅਜਿਹੇ ਲੜਕੇ ਲੜਕੀਆਂ ਦੇ ਵਿਆਹ ਕਰਵਾ ਰਹੇ ਸਨ ਜੋ ਘਰੋਂ ਭੱਜ ਕੇ ਆਉਂਦੇ ਹਨ। ਜਿਸ ਦੇ ਚਲਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਮੁੱਖ ਸੇਵਾਦਾਰ ਬਲਬੀਰ ਸਿੰਘ ਮੁੱਛਲ ਅਤੇ ਉਹਨਾਂ ਦੇ ਜਥੇਬੰਦੀ ਵੱਲੋਂ ਮੌਕੇ ਤੇ ਜਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੂੰ ਗੁਰਦੁਆਰਾ ਰਾਮਸਰ ਵਿਖੇ ਪਹੁੰਚਾਇਆ ਗਿਆ ਅਤੇ ਉਸ ਗ੍ਰੰਥੀ ਸਿੰਘ ਖਿਲਾਫ ਬਣਦੀ ਕਾਰਵਾਈ ਕੀਤੀ ਗਈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਬਲਬੀਰ ਸਿੰਘ ਮੁੱਛਲ ਨੇ ਕਿਹਾ ਕਿ ਇਸ ਜਗ੍ਹਾ ਤੇ ਘਰ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਰੱਖਿਆ ਹੋਇਆ ਹੈ ਤੇ ਘਰ ਦੇ ਉੱਪਰ ਗ੍ਰੰਥੀ ਸਿੰਘ ਨੇ ਰਿਹਾਇਸ਼ ਕੀਤੀ ਹੋਈ ਹੈ ਅਤੇ ਲਗਾਤਾਰ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਇੱਥੇ ਕੀਤੀ ਜਾ ਰਹੀ ਸੀ ਤੇ ਕੀਤੀ ਜਾ ਰਹੀ ਹੈ। ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਤੋਂ ਉਹਨਾਂ ਦੀ ਸ਼ਿਕਾਇਤ ਆਈ ਤਾਂ ਉਸ ਦੇ ਚਲਦੇ ਉਹ ਇੱਥੇ ਪਹੁੰਚੇ ਨੇ ਤੇ ਉਹਨਾਂ ਕਿਹਾ ਕਿ ਇੱਥੇ ਬਹੁਤ ਸਾਰੇ ਲੋਕ ਵੀ ਅਜਿਹੇ ਪਹੁੰਚੇ ਨੇ ਜਿਨ੍ਹਾਂ ਦੇ ਬੱਚੇ ਬੱਚੀਆਂ ਗਲਤ ਤਰੀਕੇ ਨਾਲ ਇਸ ਗ੍ਰੰਥੀ ਵੱਲੋਂ ਵਿਆਹ ਕਰਵਾਏ ਗਏ ਨੇ ਅਤੇ ਉਹਨਾਂ ਦੇ ਨਕਲੀ ਸਰਟੀਫਿਕੇਟ ਵੀ ਬਣਾ ਕੇ ਉਹਨਾਂ ਬੱਚੇ ਬੱਚੀਆਂ ਨੂੰ ਦਿੱਤੇ ਜਾ ਰਹੇ ਸਨ ਅਤੇ ਹੁਣ ਮੌਕੇ ਤੇ ਪੁਲਿਸ ਨੂੰ ਬੁਲਾ ਕੇ ਇਸ ਗ੍ਰੰਥੀ ਸਿੰਘ ਤੇ ਕਾਰਵਾਈ ਕੀਤੀ ਜਾ ਰਹੀ ਹੈ ਤੇ ਦੂਜੇ ਪਾਸੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਆਦਰ ਸਤਿਕਾਰ ਦੇ ਨਾਲ ਗੁਰਦੁਆਰਾ ਸ੍ਰੀ ਰਾਮਸਰ ਵਿਖੇ ਪਹੁੰਚਾਇਆ ਜਾ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫੱਟ ਵਾਲੀ ਗਲੀ ਅੰਮ੍ਰਿਤਸਰ ਦੇ ਨਜ਼ਦੀਕ ਹੀ ਹੈ, ਇਹ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੈ ਤੇ ਦੂਸਰਾ ਇਹ ਦਰਬਾਰ ਸਾਹਿਬ ਦੇ ਨਜ਼ਦੀਕ ਹੀ ਹੈ, ਸ਼ਹੀਦਾਂ ਦੇ ਬਿਲਕੁਲ ਨਜ਼ਦੀਕ ਹੈ। ਇੱਥੇ ਇੱਕ ਭੈਣ ਆਈ ਆ, ਉਹਦੀ ਲੜਕੀ, ਕੀ ਨਾਂ?
ਨਵਨੀਤ ਕੌਰ।
ਨਵਨੀਤ ਕੌਰ, ਜਿਹਨੇ ਇੱਥੇ ਕੋਰਟ ਮੈਰਿਜ ਕਰਵਾਈ। ਉਹ ਇੱਥੋਂ ਦਾ ਜਿਹੜਾ ਮਤਾਬ ਸਿੰਘ ਗ੍ਰੰਥੀ ਬਣਿਆ ਵਾ, ਜਿਹਨੇ ਆਪਣੇ ਘਰ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕੀਤਾ, ਥੱਲੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੈ, ਉੱਤੇ ਰਿਹਾਇਸ਼ ਕੀਤੀ ਹੈ ਤੇ ਕੋਈ ਸਤਿਗੁਰਾਂ ਦਾ ਸਤਿਕਾਰ ਨਹੀਂ ਆ। ਪਰ ਆਹ ਜਿਹੜਾ ਸਰਟੀਫਿਕੇਟ ਜਾਅਲੀ ਦਿੱਤਾ ਗਿਆ ਹੈ। ਪਤਾ ਲੱਗਾ ਕਿ 177 ਵਿਆਹ ਜਿਹੜੇ ਆ ਇਹਨੇ ਕਰ ਦਿੱਤੇ ਆ 2 ਨੰਬਰ 'ਚ ਪੈਸਿਆਂ ਦੀ ਖਾਤਰ। 3000, 4000, 5000 ਵੀ ਮੰਗ ਲੈਂਦਾ। ਇੱਕ ਲੜਕੀ ਹੋਰ ਆਈ ਆ ਜਿਹੜੀ ਮੱਧ ਪ੍ਰਦੇਸ਼ ਦੀ ਰਹਿਣ ਵਾਲੀ ਆ, ਉਹਦਾ ਵੀ ਘਰ ਉਜੜਿਆ ਹੈ। ਪਹਿਲਾਂ ਲੋਕ ਕੋਰਟ ਮੈਰਿਜ ਵਾਸਤੇ, ਕੋਰਟ ਦਾ ਦਰਵਾਜ਼ਾ ਖੜਕਾਉਣ ਵਾਸਤੇ ਜਾਅਲੀ ਸਰਟੀਫਿਕੇਟ ਲੈ ਲੈਂਦੇ ਆ ਤੇ ਹਾਈ ਕੋਰਟ ਵੱਲੋਂ ਵੀ ਜਿਹੜੇ ਆਰਡਰ ਆਏ ਆ ਤੇ ਕਿਹਾ ਕਿ ਜਿਹੜੇ ਇਦਾਂ 2 ਨੰਬਰ ਦੇ ਵਿੱਚ ਵਿਆਹ ਕਰ ਰਹੇ ਨੇ, ਉਹਨਾਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਆ। ਅਸੀਂ ਪ੍ਰਸ਼ਾਸਨ ਕੋਲੋਂ ਮੰਗ ਵੀ ਕਰਦੇ ਹਾਂ ਕਿ ਇਹ ਜਿਹੜੇ ਸ਼ਹਿਰਾਂ ਦੇ ਵਿੱਚ ਸਾਨੂੰ ਬਹੁਤ ਸ਼ਿਕਾਇਤਾਂ ਆ ਰਹੀਆਂ, ਕੋਈ ਚੰਡੀਗੜ੍ਹ ਬੈਠਾ, ਕੋਈ ਜਲੰਧਰ ਬੈਠਾ ਹੈ, ਤੇ ਨਾ ਗੁਰੂ ਦੀ ਮਰਜ਼ਾਦਾ ਦੀਆਂ ਧੱਜੀਆਂ ਉਡਾਓ। ਇਹ ਬੇਨਤੀ ਆ, ਲੇਖਾ ਦੇਣਾ ਪੈਣਾ, ਮਾਇਆ ਨਾਲ ਨਹੀਂ ਜਾਂਦੀ ਵੇਖੀ। ਤੁਸੀਂ ਮਾਇਆ ਦੀ ਖਾਤਰ ਲੋਕਾਂ ਦੇ ਘਰ ਉਜਾੜ ਰਹੇ ਜੇ, ਮਾਇਆ ਇੱਥੇ ਰਹਿ ਗਈ ਆ, ਨਾ ਸਾਡੇ ਬਜ਼ੁਰਗਾਂ ਨੇ ਖੜੀ ਤੇ ਨਾ ਹੀ ਖੜਨੀ ਆ। ਤੇ ਨਾ ਇਦਾਂ ਕਰੋ, ਗੁਰੂ ਦੀ ਮਰਜ਼ਾਦਾ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬਹਿ ਕੇ ਇਹ ਕੰਮ ਕਰਨ ਵਾਲਿਓ, ਤੁਸੀਂ ਕਦੀ ਬਖਸ਼ੇ ਨਹੀਂ ਜਾਓਗੇ। ਇਹ ਮਰਜ਼ਾਦਾ ਦੀਆਂ ਤੁਸੀਂ ਧੱਜੀਆਂ ਉਡਾ ਰਹੇ ਜੇ। ਆਹ ਜਿਹੜੀ ਭੈਣ ਆਈ ਆ, ਜਿਹਦਾ ਘਰ ਉਜੜਿਆ, ਜਿਹੜੀ ਲੜਕੀ ਨੂੰ ਚਾਵਾਂ ਦੇ ਨਾਲ ਜੰਮਿਆ, ਪਾਲਿਆ, ਵੱਡਿਆਂ ਕੀਤਾ, ਪੜ੍ਹਾਇਆ ਲਿਖਾਇਆ ਤੇ ਘਰੋਂ ਤੋਰਨਾ ਸੀ, ਘਰੋਂ ਤੋਰਨਾ ਸੀ ਚਾਵਾਂ ਦੇ ਨਾਲ, ਉਹ ਅੱਜ ਦਰ ਦਰ ਤੇ ਧੱਕੇ ਖਾਂਦੇ ਫਿਰ ਰਹੇ ਆ। ਤੇ ਮੇਰੀ ਬੇਨਤੀ ਆ ਵਕੀਲਾਂ ਅਗਾੜੀ ਵੀ ਹੱਥ ਜੋੜ ਕੇ, ਵਕੀਲ ਸਾਹਿਬ, ਜੇ ਤੁਹਾਨੂੰ ਕੋਈ ਕਲਮ ਦੇਤੀ ਆ, ਤੁਸੀਂ ਪੜ੍ਹਾਈ ਕੀਤੀ ਆ, ਇਹ ਕੰਮ ਨਾ ਕਰੋ। ਮੇਰੀ ਬੇਨਤੀ ਆ, ਇਹ ਮਾਇਆ ਦੀ ਖਾਤਰ, ਮਾਇਆ ਤੇ ਰਹਿ ਜਾਣੀ ਇੱਥੇ। ਤੁਹਾਨੂੰ ਜੇ ਕਲਮ ਦਿੱਤੀ ਆ, ਜਿਹੜੇ ਇਦਾਂ ਭੱਜ ਕੇ ਘਰੋਂ ਆਣ ਕੇ ਕੋਰਟਾਂ ਵਿੱਚ ਵਿਆਹ ਕਰਾਉਂਦੇ ਆ, ਉਹਨਾਂ ਦੇ ਬਿਲਕੁਲ ਨਾ ਕਰਾਓ, ਨਾ ਕਰਾਓ। ਮੇਰੀ ਬੇਨਤੀ ਆ ਹੱਥ ਜੋੜ ਕੇ।
ਪ੍ਰਸ਼ਾਸਨ ਨਾਲ ਆਈ ਹੈ, ਤਾਲਾ ਲੱਗਾ, ਕੀ ਅਗਲਾ ਸਟੈਪ ਕੀ ਹੈ ਜੀ?
ਵੇਖੋ, ਪ੍ਰਸ਼ਾਸਨ ਆਇਆ, ਇਹਨਾਂ ਨੇ ਹੁਣੇ ਫੋਨ ਕਰਕੇ ਸੱਦ ਲੈਣਾ, ਤਾਲੇ ਖੁੱਲ੍ਹ ਜਾਣੇ ਆ, ਤਾਲੇ ਵੀ ਖੁੱਲ੍ਹ ਜਾਣੇ, ਸਭ ਕੁਝ ਹੋ ਜਾਣਾ, ਤੁਹਾਡੇ ਸਾਹਮਣੇ ਹੋਣਾ ਵਾ। ਓਨੇ ਚਿਰ ਅਸੀਂ ਜਾਣਾ ਨਹੀਂ ਆ, ਜਿੰਨੇ ਚਿਰ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੁਭਾਏ। ਇੱਕ ਮੈਂ ਹੋਰ ਬੇਨਤੀ ਕਰਦਾ, ਮੈਂ ਵਿਜੇ ਸਿੰਘ ਨੂੰ ਫੋਨ ਕੀਤਾ, ਜਿਹੜਾ ਸਕੱਤਰ ਹੈ ਧਰਮ ਪ੍ਰਚਾਰ ਸ਼੍ਰੋਮਣੀ ਕਮੇਟੀ 'ਚ। ਮੈਂ ਉਹਨੂੰ ਫੋਨ ਕੀਤਾ ਕਿ ਭਾਈ ਸਾਹਿਬ ਜੀ, ਮੁਲਾਜ਼ਮ ਭੇਜੋ ਇੱਥੇ, ਨਾਲ ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਆਪਾਂ ਆਰਾਮ ਸਾਹ ਸੁਭਾਏਮਾਨ ਕਰਨੇ ਆ। ਉਹ ਆਂਹਦੇ ਪਹਿਲਾਂ ਐਪਲੀਕੇਸ਼ਨ ਭੇਜੋ ਤੇ ਜਾਓ ਪ੍ਰਸ਼ਾਸਨ ਨੂੰ ਤੁਸੀਂ ਦੱਸ ਦਿਓ ਫਲਾਣੇ ਥਾਂ ਇਦਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਆ, ਪ੍ਰਸ਼ਾਸਨ ਤੁਰੰਤ ਉਸੇ ਵੇਲੇ ਪਹੁੰਚ ਜਾਂਦਾ। ਤੇ ਇਹ ਆਂਹਦੇ ਪਹਿਲਾਂ ਐਪਲੀਕੇਸ਼ਨ ਦਿਓ ਤੇ ਫਿਰ ਜਾਣਾ ਅਸੀਂ। ਤੇ ਸਾਨੂੰ ਕੋਈ ਵੀ ਦੱਸੇ, ਅਸੀਂ ਪ੍ਰਸ਼ਾਸਨ ਤੋਂ ਪਹਿਲਾਂ ਗੁਰੂ ਦੀ ਕਿਰਪਾ ਨਾਲ ਉੱਥੇ ਪਹੁੰਚ ਜਾਂਦੇ ਆ, ਜਿੱਥੇ ਕੋਈ ਬੇਅਦਬੀ ਕਰਨ ਦਿਆ ਜਾਂ ਹੋਈ ਹੁੰਦੀ ਹੈ। ਵੀ ਬੇਨਤੀ ਹੈ ਮੇਰੀ ਸਿੱਖ ਕੌਮ ਨੂੰ, ਇਹਨਾਂ ਲੋਕਾਂ ਕੋਲੋਂ, ਇਹ ਜਿਹੜੇ ਘਰਾਂ 'ਚ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕਰਕੇ ਬੈਠੇ ਆ, ਸਾਡਾ ਨੰਬਰ ਨੋਟ ਕਰ ਲਓ, 98152 13317। ਤੇ ਇਹ ਦੱਸੋ ਕਿੱਥੇ ਕਿੱਥੇ ਲੋਕ ਇਦਾਂ ਦੇ ਕਰਮ ਕਰ ਰਹੇ ਨੇ ਮਾਇਆ ਦੀ ਖਾਤਰ, ਜਿਹੜੇ ਲੋਕਾਂ ਦੇ ਕੋਰਟ ਮੈਰਿਜ ਵਾਸਤੇ ਜਾਅਲੀ ਸਰਟੀਫਿਕੇਟ ਦਿੰਦੇ ਆ। ਇਹ ਸਾਡੇ ਕੋਲ ਆਏ ਪ੍ਰੂਫ, ਅਸੀਂ ਕਦੀ ਵੀ ਇਹ ਬੰਦੇ ਦਾ ਲਿਹਾਜ਼ ਨਹੀਂ ਕਰਾਂਗੇ। ਪ੍ਰਸ਼ਾਸਨ ਨਾਲ ਆਇਆ ਵਾ, ਕਾਨੂੰਨ ਨੂੰ ਹੱਥ 'ਚ ਨਹੀਂ, ਕਾਨੂੰਨ ਨਾਲ ਲਵਾਂਗੇ। ਜੇ ਤੇ ਪ੍ਰਸ਼ਾਸਨ ਪੂਰਾ ਇੱਥੇ ਬਣਦਾ ਸ਼ਿਕੰਜਾ ਕੱਸ ਦੇਵੇਗਾ ਤੇ ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਾਂਗੇ, ਕਿਉਂਕਿ ਇੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕਰਕੇ ਹੋਰ ਵੀ ਵੇਖਦੇ ਕੀ ਕੀ ਕਰ ਰਿਹਾ ਇੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਕੀ ਨਾਮ ਜੀ ਆਪਣਾ ਤੇ?
ਮੇਰਾ ਹਰਪਿੰਦਰ ਕੌਰ।
ਅੱਜ ਇੱਥੇ ਅੰਮ੍ਰਿਤਸਰ ਰੋਡ ਤੇ ਪਹੁੰਚੇ ਹੋ।
ਹਾਂਜੀ, ਮੇਰਾ 2 ਨੰਬਰ 'ਚ ਇਹਨੇ ਮੇਰੀ ਬੇਟੀ ਦਾ ਵਿਆਹ ਕੀਤਾ। ਹਾਂ, ਸਰਟੀਫਿਕੇਟ ਡੁਪਲੀਕੇਟ ਕੱਟ ਕੇ ਦਿੱਤਾ, ਪੈਸੇ ਲੈ ਕੇ ਉਹਦਾ ਵਿਆਹ ਕਰ ਦਿੱਤਾ। ਹਾਂ, ਮਹੀਨਾ ਹੋ ਗਿਆ ਕੁੜੀ ਘਰੋਂ ਗਾਇਬ ਆ, 3 ਫਰਵਰੀ ਨੂੰ ਕੀਤਾ ਜੀ।
ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਇੱਥੋਂ ਵਿਆਹ?
ਸਾਨੂੰ ਥੋੜ੍ਹਾ ਥੋੜ੍ਹਾ ਥਾਣੇ 'ਚੋਂ ਮਿਲਦਾ, ਪ੍ਰੂਫ ਮਿਲਦਾ ਗਿਆ ਕਿ ਉਹ ਉੱਥੇ ਤੁਹਾਡੀ ਬੇਟੀ ਦਾ ਵਿਆਹ ਹੋ ਚੁੱਕਾ। ਹਾਂਜੀ, ਸਾਨੂੰ ਥਾਣੇ ਵਾਲਿਆਂ ਸਰਟੀਫਿਕੇਟ ਖੜ ਕੇ ਦਿੱਤਾ ਕਿ ਅੱਜ ਇੱਥੋਂ ਹੋਇਆ।
ਤੁਸੀਂ ਸਿੱਖ ਜਥੇਬੰਦੀਆਂ ਕੋਲ ਇਨਸਾਫ ਲਈ ਗਏ ਸੀ ਬਾਅਦ 'ਚ?
ਹਾਂਜੀ, ਇਹਨਾਂ ਨੂੰ ਅਸੀਂ ਬਾਬਾ ਜੀ ਨੂੰ ਕਾਲ ਕੀਤੀ, ਇਹਨਾਂ ਨੂੰ ਅਸੀਂ ਆਖਿਆ ਇਹਨਾਂ ਇਨਸਾਫ ਕਰ ਦੇਣਾ ਸਾਡਾ।
ਹੁਣ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ? ਪ੍ਰਸ਼ਾਸਨ ਇੱਥੇ ਆਇਆ ਵੀ ਪਰ ਉਹ ਘਰ ਨਹੀਂ ਹੈਗੇ ਜੀ।
ਅਸੀਂ ਆਹਨੇ ਦੋ ਨੰਬਰੀ ਦੇ ਵਿਆਹ ਬੰਦ ਕੀਤੇ ਜਾਣ, ਦੋ ਨੰਬਰੀ ਦੇ ਵਿਆਹ ਨਹੀਂ ਹੋਣੇ ਚਾਹੀਦੇ। ਇਹ ਪੈਸੇ ਲੈ ਕੇ ਬਾਬਾ ਵਿਆਹ ਕਰੀ ਜਾਂਦਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਡਿਆ ਅੰਦਰ ਰੱਖ ਕੇ। ਲਾਗੇ ਬਾਥਰੂਮ ਬਣਾਇਆ, ਲਾਗੇ ਗੁਰੂ ਗ੍ਰੰਥ ਸਾਹਿਬ ਰੱਖਿਆ, ਬੇਅਦਬੀ ਕਰਨ ਡਿਆ ਇਹ। ਦੋ ਨੰਬਰੀ ਦੇ ਵਿਆਹ ਲੋਕਾਂ ਦੇ ਧੀਆਂ ਨੂੰ, ਜਵਾਨਾਂ ਨੂੰ ਦੋ ਨੰਬਰੀ ਦੇ ਵਿਆਹ ਕਰਕੇ ਤੇ ਇੱਥੋਂ ਘੱਲੀ ਜਾਣ ਡਿਆ।
ਸਖਤ ਹਦਾਇਤਾਂ।
ਹਾਂਜੀ।
ਕੀ ਮਾਮਲਾ?
ਮਾਮਲਾ ਇਹ ਹੈ ਜੀ, ਅੱਜ ਸਾਨੂੰ ਨਾ ਕੰਪਲੇਂਟ ਮਿਲੀ ਸੀ, ਬਾਬਾ ਬਲਵੀਰ ਸਿੰਘ ਨੇ ਕੰਪਲੇਂਟ ਦਿੱਤੀ ਸੀ ਵੀ ਇੱਥੇ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਰੱਖਿਆ ਹੋਇਆ ਆ, ਪ੍ਰਕਾਸ਼ ਕੀਤਾ ਹੋਇਆ ਤੇ ਲੜਕੀਆਂ ਦੇ ਵਿਆਹ ਕਰਦੇ ਆ। ਉਸ ਸੰਬੰਧੀ ਅਸੀਂ ਆਏ ਆ, ਮੌਕਾ ਦੇਖਿਆ ਜੀ, ਮੁੰਡਾ ਘਲਾਇਆ, ਆਪ ਤਾਂ ਹੈ ਨਹੀਂ ਮਹਿਤਾਬ ਸਿੰਘ ਜੀ ਉਹਨੇ। ਅਫਸਰਾਂ ਦੇ ਨੋਟਿਸ ਲਿਆਂਦਾ ਆਪਾਂ, ਅਫਸਰ ਆ ਰਹੇ ਨੇ ਸਾਡੇ ਕੋਲ।
ਕਿੰਨੇ ਕੁ ਵਿਆਹ ਇਹਨੇ ਕਰਾ ਦਿੱਤੇ ਭਾਜੀ, ਉਹ ਪਤਾ ਲੱਗਾ ਕੁਝ ਅੰਦਰੋਂ ਕੀ ਮਿਲਿਆ? ਅੰਦਰੋਂ ਕੀ?
ਕੁਛ ਨਹੀਂ, ਕੋਈ ਰਜਿਸਟਰ ਮਿਲਿਆ ਜਿਹਨਾਂ ਦਾ ਕੋਈ, ਇਹਨਾਂ ਦੇ ਕੋਈ ਐਂਟਰੀ ਕੀਤੀ ਹੋਈ ਇਹਨਾਂ ਨੇ।
ਉੱਤੇ ਵਿਆਹ ਲਿਖੇ ਹੋਏ ਉੱਤੇ ਕਹਿੰਦੇ 104 ਵਿਆਹ ਗਿਣਾਏ।
ਜਿਹੜੇ ਸਰਟੀਫਿਕੇਟ ਦਿੱਤੇ ਜਾਂਦੇ ਉਹ ਮਿਲੇ, ਬਰਾਮਦ ਹੋਏ?
ਨਹੀਂ। ਹੈਲੋ, ਹਾਂ ਦੰਦਰ, ਨਹੀਂ, ਮੈਂ ਇੱਥੇ ਹੀ ਹਾਂ, ਇੱਥੇ ਮੌਕੇ ਤੇ ਹਾਂ।
ਅੱਛਾ, ਤੇ ਹੁਣ ਕਾਰਵਾਈ ਕੀ ਕਰਨ ਚੱਲੇ ਆ ਤੁਸੀਂ? ਕੋਈ ਕਰਨ ਚੱਲੇ ਕਾਰਵਾਈ?
ਤਸਦੀਕ ਕਰਦੇ ਹਾਂ ਜੀ, ਅਫਸਰਾਂ ਨੂੰ ਦੱਸਤਾ ਗੁਰੂ ਗ੍ਰੰਥ ਸਾਹਿਬ ਬਾਬਾ ਬਲਵੀਰ ਸਿੰਘ
ਅੱਛਾ, ਜਿਹੜੀਆਂ ਦੋ ਤਿੰਨ ਫੈਮਲੀਆਂ ਆਈਆਂ ਹੋਈਆਂ ਨੇ, ਜਿਹੜੇ ਸਰਟੀਫਿਕੇਟ ਹੱਥ 'ਚ ਫੜੇ ਉਹਨਾਂ ਨੇ, ਕਹਿੰਦੇ ਵੀ ਸਾਡਾ ਜਾਲੀ ਵਿਆਹ ਕਰਾਇਆ।
ਮੈਂ ਨਹੀਂ ਦੇਖਿਆ ਅਜੇ ਤੱਕ।
ਦੇਖੇ ਨਹੀਂ ਆ?
ਨਾ ਮੇਰੇ ਕੋਲ ਆਏ ਆ, ਮੇਰੇ ਕੋਲ ਸਿਰਫ ਕੰਪਲੇਂਟ ਆਈ ਆ, ਕੰਪਲੇਂਟ ਕਰਕੇ ਮੈਂ ਆਇਆ।
ਅੰਦਰ ਦੇ ਹਾਲਾਤ ਦੇਖ ਕੇ ਕੀ ਲੱਗਦਾ ਕਿ ਜਿਵੇਂ ਮਹਾਰਾਜ ਦੇ ਸਰੂਪ ਦਾ ਆਸਨ ਜਿੱਥੇ ਹੋਣਾ ਚਾਹੀਦਾ, ਉਸ ਉਵੇਂ ਦੀ ਜਗ੍ਹਾ ਨਹੀਂ ਬਣਾਈ ਗਈ?
ਲਾਗੇ ਫਲੱਸ਼ ਹੈ ਲਾਗੇ।
ਦੇਖੋ ਜੀ, ਗਲੀ ਵਾਲਿਆਂ ਨੂੰ ਵੀ ਚਾਹੀਦਾ ਸੀ, ਬੇਸ ਤਾਂ ਨਹੀਂ ਲੱਗਣ ਦੇਣਾ ਚਾਹੀਦਾ ਗੁਰੂ ਗ੍ਰੰਥ ਸਾਹਿਬ। ਸਾਰਿਆਂ ਦਾ ਸਤਿਕਾਰ ਕਰਨਾ ਚਾਹੀਦਾ ਗੁਰੂ ਗ੍ਰੰਥ ਸਾਹਿਬ ਦਾ, ਪਰ ਗਲੀ ਮੁਹੱਲੇ ਵਾਲਿਆਂ ਨੂੰ ਵੀ ਕੰਪਲੇਂਟ ਕਰ ਦੇਣੀ ਚਾਹੀਦੀ ਵੀ ਇੱਥੇ ਕੋਈ ਬੰਦਾ ਰਹਿ ਕੇ ਪ੍ਰਕਾਸ਼ ਕਰਕੇ ਇਹ ਕੰਮ ਕਰ ਰਿਹਾ।
ਯਾਨੀ ਕਿ ਗਲਤ ਹੋ ਰਿਹਾ ਸੀ ਇੱਥੇ।
ਗਲਤ ਹੋ ਰਿਹਾ ਸੀ।
ਹਾਂਜੀ, ਪਰ ਇਹ ਜਦੋਂ ਅਸੀਂ ਆਏ ਆ, ਮੌਕਾ ਕੀ ਦੇਖਿਆ, ਕੰਟਰੋਲ ਹੇਠ ਹੈ, ਪਰ ਇਹ ਜੋ ਇਹਨਾਂ ਨੇ ਕੀਤਾ ਹੋਇਆ ਗਲੀ ਦੇ ਵਿੱਚ, ਉਹ ਮਾੜੀ ਗੱਲ ਹੈ।
ਤਾਂ ਬਿਲਕੁਲ।